ਚਾਰ ਡੰਗ, ਕੋਈ ਚੱਕਰ ਨਹੀਂ ਯਾਰ, ਬਾਈ ਕਹਿੰਦਾ ਚੋ ਕੇ ਲੈ ਜਾਓ। ਤੇ ਬਾਕੀ ਜਿਹੜਾ ਵੀ ਤੁਸੀਂ ਯਾਰ ਸੂਆ ਸਮੈਰਾ ਜਾਨਵਰ ਹਨਾ ਕਿਤੋਂ ਵੀ ਲੈਣੇ ਹੁੰਦੇ ਹੋ, ਘੱਟ ਤੋਂ ਘੱਟ ਡੰਗ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਲੁਧਿਆਣਾ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਜਾਨਵਰ 9, ਜਿਨ੍ਹਾਂ 'ਚ 5 ਤਾਜ਼ੀਆਂ, 2 ਤੋਕੜਾਂ ਤੇ 2 ਦਿਖਾਵਾਂਗੇ ਸੱਜਣੋ ਸੂਣ ਵਾਲੀਆਂ ਵੱਛੀਆਂ। ਚੰਗੇ ਜਾਨਵਰ ਦਿਖਾਵਾਂਗੇ। ਤੇ ਮੇਨ ਗੱਲ ਆ ਜਿਹੜੀ ਰੇਟ ਵੀ, ਜਿਵੇਂ ਤੁਹਾਨੂੰ ਮੈਂ ਅਕਸਰ ਇਹ ਕਹਿਣਾ ਹੁੰਦਾ ਵੀ ਇਸ ਫਾਰਮ ਦੇ ਯਾਰ ਜਿਹੜੇ ਰੇਟ ਹੁੰਦੇ ਨੇ, ਰੇਟ ਜੇ ਗੱਲ ਕਰ ਲਈਏ ਪੂਰੇ ਪੰਜਾਬ ਚੋਂ ਸਭ ਤੋਂ ਘੱਟ ਰੇਟ ਤੇ ਬਾਈ ਹੋਰੀ ਜਾਨਵਰ ਸੇਲ ਕਰਦੇ ਨੇ। ਆਪਾਂ ਪਹੁੰਚੇ ਆ ਗਰੇਵਾਲ ਡੇਅਰੀ ਫਾਰਮ ਤੇ, ਤੇ ਬਾਈ ਲਾਡੀ ਗਰੇਵਾਲ ਨਾਲ ਕਰਾਉਣੇ ਆ ਤੁਹਾਡੀ ਮੁਲਾਕਾਤ, ਤੇ ਜਾਨਵਰ ਵੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਪੂਰੇ ਖਿੱਚਵੇਂ ਹੀ ਕਰਾਉਂਗਾ ਵੀਡੀਓ ਦੇ ਵਿੱਚ ਹੀ। ਆ ਜਾ ਲਾਡੀ, ਹੋਰ ਕਿਵੇਂ ਆ ਫਿਰ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂ, ਤਰੀਕ ਫੇਰ ਭੁੱਲ ਗਏ, ਤਰੀਕ ਹੈਗੀ ਆ 31 ਮਈ 2023 ਹਨਾ।
ਅੱਜ 31, ਹਾਂਜੀ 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 ਬਾਈ।
ਆ ਤਰੀਕ ਵਾਲੇ ਸੱਜਣਾ ਦੇ ਯਾਰ ਬਹੁਤ ਫੋਨ ਆਉਂਦੇ ਨੇ ਵੀ ਤਰੀਕ ਦੱਸਿਆ ਕਰੋ, ਤਾਂ ਕਰਕੇ ਹੁਣ ਆਪਾਂ ਵੀਡੀਓ 'ਚ ਤਰੀਕ ਵੀ ਦੱਸਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਅੱਜ ਹੈਗੀ ਆ 31 ਮਈ 2023। ਹੋਰ ਲਾਡੀ ਕਿਵੇਂ ਆ ਕੰਮ ਕਰ ਚੱਲਦਾ ਘੈਂਟ ਪੂਰਾ?
ਬਸ ਵਧੀਆ ਬਾਈ, ਪੂਰਾ ਵਧੀਆ ਕੰਮ ਕਾਰ। ਹਾਂਜੀ ਬਾਈ, ਘੈਂਟ ਚੱਲਦਾ ਜੀ ਪੂਰਾ।
ਹਾਂ, ਇਧਰੋਂ ਕਰੀਏ ਸ਼ੁਰੂ ਫਿਰ ਆਪਾਂ।
ਹਾਂਜੀ, ਇਧਰੋਂ ਕਰ ਲੈਣੇ ਬਾਈ।
ਹਾਂ, ਆ ਜਾ ਤਰਸਾ, ਇਧਰਲੇ ਬੰਨੇ ਆ ਜਾ ਫਿਰ। ਆਹ ਵੱਛੀ ਤੇ ਮਾਰ ਦੇ ਕੈਮਰਾ। ਸੂਆ ਕਿਹੜਾ ਇਹਦਾ? ਲੈ ਤੋਰ ਦੇ ਲੈਣੇ ਦਾ।
ਇਹ ਪਹਿਲੇ ਸੂਏ ਹੀ, ਦੋ ਦੰਦ, ਵੱਛੀ ਮਗਰ ਆ।
ਅੱਛਾ, ਮਾਂਗਰ ਵੀ ਵੱਛੀ ਆ।
ਹਾਂਜੀ, ਮਗਰ ਵੀ ਵੱਛੀ ਆ ਜੀ।
ਲੈ ਸੱਜਣੋ, ਨਾਲ ਵੀ ਇਹਦੇ ਵੱਛੀ ਆ ਤੇ ਆਪ ਵੀ ਸੱਜਣੋ ਯਾਰ ਇਹ ਵੱਛੀ ਆ ਹਨਾ, ਆਪ ਵੀ ਵੱਛੀ ਆ, ਮੂੰਹੋਂ ਦੋ ਦੰਦ ਆ ਤੇ ਲੇਵੇ ਲੂਵੇ ਦੀ ਬਣਤਰ ਵੀ ਚੰਗੀ ਆ ਤੇ ਥਣ ਥਨੌਟ ਵੀ ਚੰਗਾ ਲੱਗਿਆ।
ਹਾਂਜੀ, ਦੋ ਦੰਦ ਆ ਜੀ।
ਉਹੀ ਗੱਲ ਆ ਜਿਵੇਂ ਆਪਾਂ ਕਹਿ ਦਿੰਦੇ ਆ ਯਾਰ ਪੂਰੀ ਸ਼ਕੀਨ ਵੱਛੀ ਆ, ਜਿਵੇਂ ਕਹਿ ਦਈਏ ਵੀ ਕੋਈ ਨੌਕਰੀ ਘੋੜੀ ਦਾ ਬੱਚਾ ਹੁੰਦਾ, ਉਹ ਗੱਲਬਾਤ ਆ ਇਹਦੀ। ਇਹ ਆ ਗਈ ਮੂੰਹੋਂ ਦੋ ਦੰਦ, ਸੂਆ ਹੈਗਾ ਪਹਿਲਾ। ਕਿੰਨੇ ਦਿਨਾਂ ਦੀ ਸੂਈ ਆ?
ਬਾਈ ਦੂਜਾ ਤੀਜਾ ਦਿਨ ਆ ਇਹਨੂੰ ਸੂਈ ਨੂੰ।
ਕਿੰਨੀ ਬੋਲੀ ਰੈਡੀ ਆ?
ਬੌਲੀ ਇਹਦੇ 10 ਕਿੱਲੋ ਆ ਵੀਰੇ।
10 ਕਿਲੋ ਤਿਆਰ ਆ। ਦੁੱਧ ਕਿੰਨਾ ਪਾ ਦੂਗੀ ਫਿਰ ਇਹ ਤੇਰੇ?
ਹਾਂਜੀ, ਦੁੱਧ ਬਾਈ ਇਹ 13 ਕੁ ਕਿੱਲੋ ਚਾਹੀਦਾ ਇਹਨੂੰ ਵੱਛੀ ਨੂੰ।
ਅੱਛਾ, ਆ ਲਾ ਵੱਛੀ ਤੇ ਵੀ ਮਾਰਦੇ ਕੈਮਰਾ ਤਾਂ ਸਾਹ ਵੱਛੀ ਆ ਨਾਲ ਇਹਦੇ।
ਹਾਂਜੀ। ਹਾਂ ਬਾਈ, ਇਹ ਵੱਛੀ ਆ ਨਾਲ।
ਆ ਇਹਦੇ ਨਾਲ ਸੱਜਣੋ ਆ ਵੱਛੀ ਆ ਨਾਲ ਇਹਦੇ, ਵੱਛੀ ਵੀ ਦਿਖਾ ਦੇ ਤੇ ਨਾਲ ਨਾਲ ਜਿੰਨੀਆਂ ਗਾਵਾਂ ਸੂਈਆਂ ਨੇ ਸਾਰੀਆਂ ਦੇ ਮੈਂ ਤੁਹਾਨੂੰ ਬੱਚੇ ਵੀ ਦਿਖਾ ਦੂੰਗਾ ਅੱਜ। ਇਹਦੇ ਪੈਸੇ ਕਿੰਨੇ ਲਵਾਂਗੇ?
ਸੀਲ ਸਾਊ ਪੂਰੀ ਆ ਵੀਰੇ ਐ ਨਾ।
ਉਹ ਸੀਲ ਤਾਂ ਇਹ ਜਰਸੀ ਨਸਲ ਹੀ ਬਥੇਰੀ ਹੁੰਦੀ ਹੈ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬਾਈ ਆਪਾਂ ਵੱਛੀ 40,000 ਦੀ, ਹਾਂ ਨਾ ਇਹਦੀ ਮੁੱਲ 45,000 ਆ।
40 ਦੀ। ਹਾਂ, ਰੇਟ ਸਾਰੀਆਂ ਦੇ ਫਿਕਸ ਦੱਸੀਏ ਜਿੰਨੇ ਜਿੰਨੇ ਨੇ ਆਪਾਂ ਨੇ ਵੇਚਣੀਆਂ ਨੇ।
ਹਾਂ, ਫਿਕਸ ਰੇਟ ਹੀ ਆ ਵੀਰੇ। ਹਾਂਜੀ,
ਤੇ ਆਹ ਵੀ ਕੱਢ ਲਿਓ ਜੀ ਐਨੂੰ। ਇਹਦੀ ਕੀ ਗੱਲਬਾਤ ਆ?
ਇਹਨੂੰ 7-8 ਦਿਨ ਹੋ ਗਏ ਬਾਈ ਸੂਈ ਨੂੰ।
ਅੱਛਾ,
ਹਾਂ, ਇਹਦੇ ਥੱਲੇ ਹੈਗਾ 14 ਕਿੱਲੋ ਬੋਲਾ।
ਇਹਦੇ ਥੱਲੇ 14 ਕਿਲੋ ਇਸ ਟਾਈਮ ਰੈਡੀ ਦਾ।
ਹਾਂਜੀ ਹਾਂਜੀ ਹਾਂ, ਦੂਜੇ ਸੂਏ ਸੂਈ ਆ, ਬੱਸਾ ਮਗਰਾ।
ਸੂਆ ਕਿਹੜਾ ਇਹਦਾ? ਅੱਛਾ, ਮਾਂਗਰ ਇਹਦੇ ਹੈਗਾ ਮੇਲ ਕਾਫ।
ਹਾਂਜੀ,
ਇੱਕ ਹਫ਼ਤੇ ਦੀ ਸੂਈ ਆ ਤੇ ਦੂਜਾ ਸੂਆ, 14 ਕਿਲੋ ਰੈਡੀ ਆ।
ਦੂਜਾ ਰੈਡੀ ਆ ਵੀਰੇ,
ਡੰਗ ਦੋ ਡੰਗ ਚਾਰ ਡੰਗ ਚ ਪਾ ਦਾਂਗੇ ਆਪਾਂ।
ਚਵਾ ਦਾਂਗੇ ਬਾਈ, ਗੱਲ ਹੀ ਨਹੀਂ ਕੋਈ।
ਲੈ ਸੱਜਣੋ, ਇਹਦਾ ਹੈਗਾ ਦੂਜਾ ਸੂਆ, ਡੰਗ ਦੋ ਡੰਗ ਚਾਰ ਡੰਗ, ਕੋਈ ਚੱਕਰ ਨਹੀਂ ਯਾਰ, ਬਾਈ ਕਹਿੰਦਾ ਚੋ ਕੇ ਲੈ ਜਾਓ। ਤੇ ਬਾਕੀ ਜਿਹੜਾ ਵੀ ਤੁਸੀਂ ਯਾਰ ਸੂਆ ਸਮੈਰਾ ਜਾਨਵਰ ਹਨਾ ਕਿਤੋਂ ਵੀ ਲੈਣੇ ਹੁੰਦੇ ਹੋ, ਘੱਟ ਤੋਂ ਘੱਟ ਡੰਗ ਦੋ ਡੰਗ ਚੋ ਕੇ ਲੈ ਲਿਆ ਕਰੋ। ਬਾਅਦ ਚੋਂ ਨਾ ਤਾਂ ਫਿਰ ਸੱਜਣੋਂ ਰਹਿੰਦਾ ਵਪਾਰੀ ਨੂੰ ਲਾਂਭਾ ਤੇ ਨਾ ਰਹਿੰਦਾ ਫਿਰ ਵੀਡੀਓ ਬਣਾਉਣ ਵਾਲੇ ਸੱਜਣ ਨੂੰ ਲਾਂਭਾ।
ਹਾਂ
ਆ ਉਹੀ ਗੱਲ ਆ ਵੀ ਚੋ ਕੇ ਜਾਨਵਰ ਤਸੱਲੀ ਕਰਕੇ ਲੈ ਜਾ ਕਰੋ।
ਉਹ ਤਾਂ ਬਾਈ ਆਪਣੇ ਘਰੇ ਮਾਲਕ ਦੀ ਕਿਰਪਾ ਨਾਲ ਕੋਈ ਚੋਂਦਾ ਹੀ ਨਹੀਂ ਹੈਗਾ।
ਠੀਕ ਹੈ ਗੱਲ।
ਹਾਂ, ਕਿਉਂ ਆਪਾਂ ਜਿੰਨਾ ਦੁੱਧ ਆ ਉਨਾ ਹੀ ਦੱਸਦੇ ਹੁੰਦੇ ਆ, ਡੰਗਰ ਆਪਣੇ ਤਕਰੀਬਨ ਆਨਲਾਈਨ ਹੀ ਜਾਂਦੇ ਆ ਸਾਰੇ।
ਠੀਕ ਹੈ ਗੱਲ।
ਹਾਂਜੀ।
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ?
ਬਾਈ ਇਹ 60,000 ਦੀ ਦੇਵਾਂਗੇ।
60 ਦੀ ਦੇ ਦਾਂਗੇ।
ਹਾਂ, 17-18 ਕਿਲੋ ਦੁੱਧ ਚਵਾਊਗੀ ਨਾਰਮਲ ਸੇਵਾ ਤੇ ਬਸ।
ਠੀਕ ਹੈ ਗੱਲ।
ਹਾਂ, ਸੀਲ ਠੰਡੀ ਆ, ਦੂਜਾ ਸੂਆ।
ਸੂਆ ਇਹਦਾ ਹੈਗਾ ਦੂਜਾ। ਲੈ ਹੁਣ ਖੋਲ ਲਓ ਜੀ 3 ਨੰਬਰ ਵਾਲੀ। ਇਹਦਾ ਕਿਹੜਾ ਸੂਆ?
ਉਹ ਪਹਿਲੇ ਸੂਏ ਆ ਬਾਈ, ਚਾਰ ਦੰਦ।
ਅੱਛਾ, ਉਹਦਾ ਸੂਆ ਪਹਿਲਾਂ, ਉਹ ਵੀ ਦੰਦਾਂ 'ਚ ਹੀ ਆ।
ਹਾਂ ਜੀ ਹਾਂ। ਹਾਂ, ਉਹ ਵੀ ਦੰਦਾਂ 'ਚ ਹੀ ਆ।
ਇਹ ਕਿੰਨੇ ਦੰਦ ਆ? 2 ਆ ਕੇ 4 ਹੈ?
ਚਾਰ ਦੰਦ ਆ ਬਾਈ ਬੱਚੀ।
ਲੈ ਇਹ ਹੈਗੀ ਆ ਸੱਜਣੋ 4 ਦੰਦ, ਸੂਆ ਹੈਗਾ ਇਹਦਾ ਵੀ ਪਹਿਲਾ, ਤੇ ਇਹ ਵੀ ਆ ਗਈ ਯਾਰ ਪਿਓਰ ਜਰਸੀ 'ਚ ਜੇ ਗੱਲ ਕਰ ਲਈਏ। ਇਹਦੇ ਨਾਲ ਬੱਚਾ ਕੀ ਆ?
ਇਹਦੇ ਬੱਚੀ ਆ ਮਗਰ, ਸਾਲ ਬੱਚੀ।
ਅੱਛਾ, ਇਹਦੇ ਮਗਰ ਬੱਚੀ ਆ।
ਹਾਂ ਜੀ ਹਾਂ।
ਲੈ ਸੱਜਣੋ ਨਾਲ ਇਹਦੇ ਹੈਗੀ ਆ ਬੱਚੀ, ਇੱਕ ਨਾਲ ਇੱਕ ਜਰਸੀ ਤੁਹਾਨੂੰ ਮਿਲੂਗੀ ਫ੍ਰੀ। ਦੁੱਧ ਕਿੰਨਾ ਰੈਡੀ ਦਾ?
ਬਾਈ ਇਹਦੇ ਥੱਲੇ ਬੋਲਾ 7 ਕਿਲੋ ਆ।
7 ਕਿਲੋ।
ਹਾਂ, 7 ਕਿਲੋ ਆ ਇਸ ਟਾਈਮ ਜਿਹੜਾ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਤੀਜਾ ਦਿਨ ਆ ਵੀਰੇ।
ਅੱਛਾ, ਤੀਜਾ ਦਿਨ ਆ।
ਹਾਂ, ਅੱਜ ਤਕਰੀਬਨ ਸਵੇਰੇ ਹੀ ਆਇਆ ਸਾਰੇ ਨਾਗੂ ਆਪਣੇ ਕੋਲੇ ਅੱਜ।
ਸ਼ਕੀਨ ਸ਼ਕੂਨ ਇਹ ਵੀ ਪੂਰੀ ਆ ਹਨਾ। ਅੱਛਾ, ਇਹ ਸਾਰਾ ਮਾਲ ਸਵੇਰੇ ਆਇਆ।
ਹਾਂਜੀ ਹਾਂ, ਸਵੇਰੇ ਆਇਆ ਜੀ 7-8 ਵਜੇ।
ਠੀਕ ਆ ਗੱਲ। ਇਹਦੇ ਨਾਲ ਬੱਚੀ ਆ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ 33,000 ਰੁਪਈਆ।
ਇਹ ਦੇ ਦਾਂਗੇ 33,000 ਦੀ, 30 ਤੇ 3 ਦੀ।
ਹਾਂ ਨਾ। ਹਾਂਜੀ ਹਾਂਜੀ।
ਹਾਂ, ਇਹਦੇ ਨਾਲ ਜਿਹੜੀ ਬੱਚੀ ਆ ਤਰਸ ਉਹ ਤੇ ਵੀ ਮਾਰ ਦੇ ਕੈਮਰਾ, ਉਹ ਵੀ ਦਿਖਾ ਦਿਓ।
ਆਹ ਬੱਚੀ ਆ ਮਗਰ।
ਆ ਨਾਲ ਨਾਲ ਇਹਨਾਂ ਦੇ ਬੱਚੇ ਵੀ ਸਾਰੀਆਂ ਦੇ ਦਿਖਾਉਂਦਾ ਜਾ। ਤੇ ਇਹਦੇ ਨਾਲ ਵੀ ਜੇ ਮੈਂ ਗੱਲ ਕਰ ਲਾਂ ਸੱਜਣੋ, ਓਰੀਜਨਲ ਜਰਸੀ ਨਸਲ ਦੀ ਇਹ ਬੱਚੀ ਆ।
ਗਾਂ ਨੂੰ ਬੱਚੀ ਪੂਰੀ ਬਣੂਗੀ, ਕੱਦ ਕਾਠ ਤਾਂ ਐਕਟਿਵ ਵੀ ਚੰਗਾ ਬੱਚੀ ਦਾ।
ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਸ਼ਕੀਨ ਸ਼ਕੂਨ ਪੂਰੀ ਆ ਹਨਾ।
ਹਾਂ ਜੀ ਹਾਂ।
ਆ ਇਹਨੂੰ ਵੀ ਖੋਲ ਲਓ ਜੀ। ਇਹਦਾ ਕਿਹੜਾ ਸੂਆ?
ਇਹਦਾ ਦੂਜਾ ਵੀਰੇ।
ਇਹ ਕਿਹੜੀ ਨਸਲ ਚ ਆ ਗਈ?
ਇਹ ਕ੍ਰੋਚ ਆ ਗਈ ਥੋੜੀ ਕ੍ਰੋਚ ਆ ਯਾਰ, ਸੈਰ ਜਰਸੀ ਕ੍ਰੋਚ ਹੀ ਆਈ।
ਅੱਛਾ ਅੱਛਾ, ਇਹਦਾ ਕੱਦ ਕਾਠ ਇਹਨਾਂ ਦੇ ਮੁਕਾਬਲੇ ਥੋੜਾ ਜਿਹਾ ਵੱਡਾ ਹਨਾ।
ਹਾਂ ਹਾਂਜੀ ਹਾਂਜੀ।
ਇਹਦਾ ਕੱਦ ਕਾਠ ਥੋੜਾ ਜਿਹਾ ਫਰਕ ਆ ਉਹਨਾਂ ਨਾਲੋਂ, ਕਿਉਂਕਿ ਇਹ ਥੋੜੀ ਜਿਹੀ ਜਿਵੇਂ ਆਪਾਂ ਬਾਈ ਨੇ ਦੱਸਿਆ ਵੀ ਐਰ ਸ਼ਹਿਰ ਜਾਂ ਜਰਸੀ ਦਾ HF ਨਾਲ ਥੋੜਾ ਜਿਹਾ ਕ੍ਰਾਸ ਆ ਗਿਆ। ਇਹਦਾ ਸੂਆ ਕਿਹੜਾ?
ਦੂਜਾ ਵੀਰੇ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ 6-7 ਦਿਨ ਸੂਈ ਨੂੰ।
ਅੱਛਾ, ਦੁੱਧ ਕਿੰਨਾ ਰੈਡੀ ਆ?
ਦੁੱਧ ਲਾ ਲਓ ਵੀਰੇ, ਚਾਹੇ ਬੋਲਾ ਲਾ ਲਓ, 11 ਕੁ ਕਿਲੋ ਹੈਗਾ ਇਹਦੇ ਥੱਲੇ।
11 ਇਸ ਟਾਈਮ ਇਹ ਥੱਲੇ ਰੈਡੀ ਆ।
ਹਾਂ, ਯਾਨੀ 13 13 14 ਬੱਚਾ ਵੀਰੇ।
ਬੱਚਾ ਕੀ ਆ ਨਾਲ ਇਹਦੇ? ਅੱਛਾ, ਇਹਦੇ ਨਾਲ ਮੇਲ ਕਾਫ ਹੈ।
ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਵੀਰੇ ਆਪਾਂ ਲਵਾਂਗੇ 38,000 ਰੁਪਈਆ।
ਫਿਕਸੇ ਦੱਸੀ ਜਮਾਂ ਹੀ।
ਜਮਾ ਫਿਕਸ ਆ, 38,000 ਰੁਪਈਆ ਲਵਾਂਗੇ ਇਹਦਾ। ਤੇ ਆ
ਲੈ ਸੱਜਣੋ, ਇਹ ਮਿਲੂਗੀ ਤੁਹਾਨੂੰ 38,000 ਦੀ। ਇਹਦੇ ਚ ਜਿਵੇਂ ਬਾਈ ਨੇ ਦੱਸਿਆ ਹਨਾ ਵੀ ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਆ, ਤੇ ਨਾਲ ਇਹਦੇ ਹੈਗੇ ਆ ਮੇਲ ਕਾਫ।
ਵੀਰੇ ਕਈ ਵਾਰੀ ਚੜਾਉਣ ਚੜਾਉਣ ਵੇਲੇ ਰਾਤ ਬੰਦਿਆਂ ਤੋਂ ਹੋ ਗਿਆ, ਆਪਾਂ ਦੱਸਣਾ ਫਿਰ ਵੀ ਵੀਡੀਓ 'ਚ ਕੋਈ ਲੰਗ ਲੁੰਗ ਨਹੀਂ ਮਾਰਦੀ।
ਚਵਾਈ ਚਬੂਈ ਕਿਵੇਂ ਆ ਜੀ? ਅੱਛਾ ਅੱਛਾ, ਆ ਜਿਹੜਾ ਪੈਰ ਆ ਹਨਾ,
ਹਾਂ, ਕੱਲ ਨੂੰ ਦੂਰੋਂ ਆ ਕੇ ਸੱਜਣ ਕਹੇ ਆ ਦਿਖਾਇਆ ਨਹੀਂ ਹੈਗਾ, ਆਪਾਂ ਸੱਚਾਈ ਦਾ ਹੀ ਕੰਮ ਕਰਦੇ।
ਠੀਕ ਹੈ ਗੱਲ। ਹਾਂ ਸੱਜਣੋ, ਇਹਦੇ ਜਿਹੜੇ ਪੈਰ ਆ ਨਾ, ਸੱਜਾ ਪੈਰ ਆ ਪਿਛਲਾ, ਸਵੈਲਿੰਗ ਜ਼ਰੂਰ ਆ ਥੋੜੀ ਜਿਹੀ ਹਨਾ, ਓਦਾਂ ਲੱਗ ਲੁੰਗ ਨਹੀਂ ਮਾਰਦੀ।
ਹਾਂਜੀ ਹਾਂ, ਇਹ ਹੋ ਜੂ ਲੋਟ ਜਾਣੀ। ਹਾਂ,
ਤੁਹਾਨੂੰ ਪਤਾ ਵੀ ਆਪਣਾ ਯਾਰ ਕੰਮ ਹੈਗਾ ਹਨਾ, ਜਾਨਵਰ ਨੂੰ ਹਰੇਕ ਪੱਖ ਤੋਂ ਦਿਖਾਈਏ, ਜਿਹੜੀ ਉਹਦੇ ਚ ਘਾਟ ਆ ਉਹ ਵੀ ਆਪਾਂ ਦੱਸੀਏ ਹਨਾ।
ਸੀਲ ਸਾਊ ਪੂਰੀ ਆ,
ਹਾਂ, ਠੰਡੀ ਸੀਲ ਚੰਗੀ ਆ, ਤੇ ਬਾਕੀ ਲੇਵੇ ਲੂਵੇ ਦੀ ਸਾਫ਼ ਆ, ਤੇ ਥਣ ਥੁਣ ਵੀ ਯਾਰ ਇਹਨੂੰ ਵਧੀਆ ਕੁਆਲਿਟੀ ਦਾ ਲੱਗਿਆ। ਚਵਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਪੂਰੀ ਵਧੀਆ ਬਾਈ ਇਹਦੀ।
ਆ ਚਵਾਈ ਮੋਟੀ ਆ ਪੂਰੀ।
ਹਾਂ, ਮੋਟੀ ਚਵਾਈ ਆ।
ਇਹਦਾ ਕਿੰਨਾ ਪ੍ਰਾਈਸ ਦੱਸਿਆ ਸੀ ਫਿਕਸ?
ਇਹ 38,000। ਹਾਂ, 14 ਕੁ ਕਿਲੋ ਦੁੱਧ ਆਰਾਮ ਨਾਲ ਦਊ ਸੇਵਾ ਤੇ।
38,000। ਠੀਕ ਆ। ਇਹ ਤੋਕੜ ਆ ਗਈ ਹੈ ਨਾ,
ਹਾਂ ਬਾਈ, ਬੱਚੀ ਮਗਰਾ 4 ਕੁ ਮਹੀਨੇ ਦੀ ਸੂਈ ਆ।
ਇਹਨੂੰ ਵੀ ਤੋੜ ਦੋ ਜੀ ਖੋਲ ਕੇ।
ਇਹਦੇ ਨਾਲ ਹੈਗੀ ਆ ਬੱਚੀ। ਇਹ ਗੱਬਣ ਤਾਂ ਨਹੀਂ ਬਾਈ?
ਨਹੀਂ ਬਾਈ, ਹੱਲੇ ਤਾਂ ਹੀਟ ਲੰਘ ਕੇ ਹਟੀ ਆ ਇਹਦੀ।
ਅੱਛਾ, ਲੈ ਇਹ ਹੈਗੀ ਆ ਸੱਜਣੋਂ ਤੋਕੜ ਜੇ ਗੱਲ ਕਰ ਲਈਏ।
ਹਾਂ ਜੀ, ਉਹਦੇ ਕਰਕੇ ਦੁੱਧ 10 ਕਿਲੋ ਸੀਗਾ, ਹੀਟ ਕਰਕੇ ਥੋੜਾ ਘਟਾਇਆ, ਆਪਾਂ 9 ਕਹਿ ਕੇ ਦੇਵਾਂਗੇ।
ਉਹ ਜੰਗਾੜ ਭੈੜਾ ਬਾਈ, ਇਹਦਾ ਕੱਦ ਕਾਠ ਵੱਡਾ ਹਨਾ। ਇਹ ਆ ਗਈ ਵੱਡੇ ਕੱਦ ਕਾਠ ਚ ਆ ਗਈ ਜਰਸੀ।
ਹਾਂ ਵੀਰੇ,
ਇਹਦੇ ਰੁਪਈਏ ਕਿੰਨੇ ਲੈ ਲਾਂਗੇ ਆਪਾਂ?
ਇਹ ਵੀ ਫਿਕਸ ਹੀ ਆ, 30,000 ਦੀ ਦੇ ਦਾਂਗੇ। ਬਹਿ ਜਾਓ ਵੀਰੇ, ਕੋਈ ਗੱਲ ਨਹੀਂ।
ਇਹ ਦੇ ਦਾਂਗੇ 30,000 ਦੀ। ਉਹ ਵੈ ਜਾ ਸੱਜਣੋ।
ਇਹ 30 ਦੀ ਦੇ ਦਾਂਗੇ ਬਾਈ ਆਪਾਂ।
ਅੱਛਾ, ਇਹ ਦੇ ਦਾਂਗੇ 30,000 ਦੀ।
ਹਾਂ 30 ਦੀ। ਹਾਂ ਨਹੀਂ ਬਾਈ, ਭਰਾਇਆ ਨਹੀਂ ਆਪਾਂ, ਜਾਂ ਆਪਾਂ ਘਰੇ ਰੱਖਣੀ ਹੋਵੇ ਫਿਰ ਤਾਂ ਭਰਾ ਦਿੰਦੇ।
ਟੀਕਾ ਟੂਕਾ ਭਰਾਇਆ ਤਾਂ ਨਹੀਂ? ਠੀਕ ਆ।
ਹਾਂ, ਜਾਣੀ ਕੱਲ ਹੀਟ ਚ ਲੰਘੀ ਆ ਇਹ, 10 ਕਿਲੋ ਹੀ ਸੀ, ਹੀਟ ਕਰਕੇ ਕਿਲੋ ਖੰਡ ਡੰਗਰ ਤਾਂ ਚੱਕ ਜਾਂਦਾ ਦੁੱਧ 9 ਕਿਲੋ ਆ ਇਸ ਟਾਈਮ।
ਅੱਛਾ, ਉਹ ਕੱਦ ਵਿੱਡ ਦੀ ਗੱਲ ਕਰ ਲਾਂ ਬਾਈ, ਜੇ ਕੱਦ ਵਿੱਡ ਹੈਗਾ ਇਹਦਾ ਫੁੱਲ ਵੱਡਾ, ਲੈਂਥ ਲੁੰਥ ਵੀ ਬਹੁਤ ਹੈ। ਤੇ ਜਿਵੇਂ ਬਾਈ ਨੇ ਦੱਸਿਆ ਵੀ ਟੀਕਾ ਯਾਰ ਆਪਾਂ ਇਹਦੇ ਭਰਾਇਆ ਨਹੀਂ, ਤੇ ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ ਯਾਰ ਆਪਦੀ ਮਰਜ਼ੀ ਦਾ ਲਵਾ ਦੂ, ਜਿਹੜਾ ਮਰਜ਼ੀ ਭਰਾ ਦੇ ਦੇ, ਕਿਉਂਕਿ ਬੱਚਾ ਇਹਨੇ ਚੰਗਾ ਪਾ ਦੇਣਾ, ਇਹਦਾ ਕੱਦ ਕਾਠ ਚੰਗਾ ਬਾਈ।
ਹਾਂ ਜੀ ਹਾਂ ਹਾਂ, ਕੱਦ ਕਾਠ ਚੰਗਾ ਜੀ।
ਹਾਂ, ਇਹਦੇ ਕਿੰਨੇ ਪੈਸੇ ਫਿਕਸ ਜਮੇ?
30,000 ਬਾਈ।
ਇਹ ਦੇ ਦਾਂਗੇ 30,000 ਦੀ।
ਹਾਂ
ਦੁੱਧ ਮੰਨ ਲਈਏ ਵੀ 9 ਤੋਂ 10 ਕਿਲੋ ਆ, ਤੇ ਨਾਲ ਇਹਦੇ ਬੱਚੀ ਆ, ਬੱਚੀ ਨਾਲ ਹੀ ਮਿਲਦੀ ਏ
ਹੈਗਾ ਵੀਰੇ, ਹੈਗਾ। ਬੱਚੀ ਮਗਰ ਆ। ਹਾਂਜੀ, ਬੱਚੀ ਨਾਲ ਹੀ ਮਿਲਦੀ ਆ। ਐਰਸ ਹੈ ਉਹ ਦੂਜੀ ਬੱਚੀ ਆ ਆਪਣੇ ਗੈਰ ਨਸਲ ਦੀ।
ਗੁਜਰਾਤ ਵਾਲੀ ਆ।
ਹਾਂ ਜੀ ਹਾਂ,
ਮਾਂਗਰੇ ਦੇ ਹੈਗੀ ਆ ਗਿਰ ਨਸਲ ਦੀ ਬੱਚੀ ਆ। ਇਧਰਲੇ ਬੰਨੇ ਲਿਆ ਤਰਸ, ਇਧਰਲੇ ਬੰਨੇ ਕਰ ਲਾ ਸਟਾਰਟ ਹੋਣਾ, ਇੱਥੇ ਮਾਰ ਦੇ ਕੈਮਰਾ। ਆ ਵੀ ਤੋਰ ਦੋ ਜੀ। ਇਹਦਾ ਕਿਹੜਾ ਸੂਆ?
ਇਹ ਦੂਜੇ ਸੂੰਦੀ ਆ ਬਾਈ, ਹਫਤਾ ਲਊ ਘੱਟੋ ਘੱਟ ਇਹ।
ਅੱਛਾ, ਇੱਧਰ ਆ ਗਈਆਂ, ਇਹ ਗੱਬਣਾ ਆ ਗਈਆਂ ਦੋਨੇ ਇਕੱਠੀਆਂ ਹੈ।
ਹਾਂ ਹਾਂਜੀ ਹਾਂਜੀ,
ਇਹ ਸੱਜਣੋ ਹੈਗੀ ਆ ਇੱਕ ਹਫ਼ਤੇ ਦੀ ਕੱਚੀ। ਬਾਕੀ ਜੇ ਯਾਰ ਇਹਦੀ ਫੇਸ ਫੂਸ ਕੁਆਲਿਟੀ ਦੀ ਗੱਲ ਕਰ ਲਾਂ ਜਾਂ ਬਾਡੀ ਬੂਡੀ ਦੀ ਜਾਂ ਥਣ ਥਣੌਟ ਦੀ, ਉਹ ਵੀ ਲਾਜਵਾਬ ਲੱਗਿਆ ਯਾਰ। ਚੰਗੀ ਆ ਬੱਚੀ, ਉੱਤੇ ਤੋਂ ਜਿਹਦੇ ਢਾਂਚੇ ਢੂੰਚੇ ਦੀ ਗੱਲ ਕਰ ਲਈਏ ਬਾਈ, ਚੰਗੀ ਬੱਚੀ ਆ। ਸੂਆ ਦੂਜਾ ਬਾਈ,
ਦੂਜਾ ਬਾਈ, ਕੱਦ ਕੁੱਦ ਚੰਗਾ ਬੱਚੀ ਦਾ।
ਇਹਦਾ ਦੁੱਧ ਕਿੰਨਾ ਕਾ ਪਹਿਲਣ ਦਾ?
ਬਾਈ ਪਹਿਲਣ ਦਾ ਇਹਦਾ ਹੈਗਾ 13 ਕਿਲੋ ਦਾ ਰਿਕਾਰਡ, ਐਕਤੀ ਉਮੀਦ ਆ ਵੀ 15-16 ਕਿਲੋ ਤੋਂ ਬਾਹਰ ਜਾਊ ਲੇਵੇ ਦੀ।
ਕਿਉਂਕਿ ਲੇਵੇ ਦੀ ਚੜਾਈ ਚੜੂਈ ਵੀ ਚੰਗੀ ਆ ਹਨਾ।
ਹਾਂ, ਉਹ ਵੀ ਬਾਂਤਰ ਵੀ ਸੋਹਣੀ ਆ ਲੇਵੇ ਦੀ,
ਆ ਇਹਦੀ ਲੇਵੇ ਦੀ ਸੱਜਣੋ ਚੜਾਈ ਚੜੂਈ ਵੀ ਚੰਗੀ ਆ ਜੇ ਗੱਲ ਕਰ ਲਈਏ। ਤੇ ਬਾਕੀ ਜਿਹੜਾ ਥਣ ਥਨੌਟ ਆ ਯਾਰ, ਇਹ ਥਣ ਥਨੌਟ ਵੀ ਚੰਗਾ ਲੱਗਿਆ।
ਥਣ ਥੁਣ ਵਧੀਆ ਲੱਗਿਆ।
ਤੇ ਅਗਲੇ ਬੰਨੇ ਨੂੰ ਜੇ ਗੱਲ ਕਰ ਲਾਂ ਇਹਦੇ ਲੇਵੇ ਦੀ ਬਾਈ, ਅਗਲੇ ਥਣ ਤੋਂ ਅਗਲੇ ਬੰਨੇ ਨੂੰ ਵੀ ਲੇਵਾ ਚੰਗਾ ਦਿਖਾਉਂਦੀ ਆ। ਹਾਂ, ਇੱਥੋਂ ਦਿਖਾ ਦੇ ਤਰਸੋ, ਥਣ ਥੁਣ ਦਿਖਾ ਦੇ ਨੇੜੇ ਲਾ ਕੇ, ਕਰਾ ਦੇ ਤਸੱਲੀ ਦੇਖਣ ਵਾਲਾ ਦੀ ਹਰੇਕ ਪੱਖ ਤੋਂ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ 45, 42 ਲਾਸਟ ਆ ਵੀਰੇ, ਜਮਾ ਫਿਕਸ 42,000।
42 ਫਿਕਸ ਆ ਵੀ ਖੋਲ ਲਓ ਜੀ 2 ਨੰਬਰ ਵਾਲੀ।
ਬਾਕੀ ਆਏ ਆ ਵੀਰੇ, ਸੂਣ ਵਾਲੇ ਮੁੱਲ ਹੋਰ ਆ, ਜੇ ਸੂਪੀ ਫੇਰ ਮੁੱਲ ਹੋਰ ਆ।
ਹਾਂਜੀ, ਠੀਕ ਹੈ ਗੱਲ।
ਹਾਂ, ਫਿਰ ਕੱਲ ਨੂੰ ਸੱਜਣ ਵੀਰ ਆ ਕੇ ਕਹਿੰਦੇ ਕੱਲ ਵੀਡੀਓ ਚ ਆਹ ਮੁੱਲ ਮੰਗਿਆ ਸੀ, ਸੂਈ ਹੋਈ ਦਾ ਮੁੱਲ ਹੋਰ ਆ, 2-4 ਦਿਨ ਜੇ ਖੜ ਗਈ।
ਹਾਂਜੀ ਹਾਂਜੀ, ਹਾਂ ਇਹਦਾ ਮੁੱਲ ਜੇ ਆਪਾਂ ਗੱਲ ਕਰ ਲਈ ਵੀ ਗੱਬਣ ਆਪਾਂ 42 ਦੀ ਦੇਵਾਂਗੇ, ਖੜਨੀ ਤਾਂ ਹੈ ਨਹੀਂ, ਇਹਦਾ ਕੇਸ ਹੋ ਜਾਣਾ, ਕੋਈ ਚੱਕਰ ਨਹੀਂ।
ਹਾਂ, ਗੱਬਣ 42 ਦੀ ਦੇਵਾਂਗੇ। ਹਾਂ ਨਹੀਂ, ਆਪਣਾ ਦੱਸਣ ਦਾ ਹੱਕ ਆ ਵੀਰੇ।
ਇਹਦਾ ਸੂਆ ਕਿਹੜਾ?
ਇਹ ਬਾਈ ਤੀਜੇ ਸੂੰਦੀ ਆ।
ਇਹ ਸੂੰਦੀ ਆ ਤੀਜਾ ਸੂਆ।
ਹਾਂਜੀ,
ਇਹ ਕਿੰਨੇ ਦਿਨ ਕੱਢਦੀ ਆ?
ਇਹ ਲਊ ਬਾਈ 4-5 ਦਿਨ।
ਇਹਦਾ ਦੁੱਧ ਕਿੰਨਾ ਕੁ ਦੱਸਿਆ ਦੂਜੇ ਸੂਏ ਦਾ?
ਬਾਈ ਇਹ ਵੀ ਦੁੱਧ 13-14 ਕਿਲੋ ਚਬਾਊ।
ਹਾਂ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਸੱਜਣੋ।
ਹਾਂਜੀ ਹਾਂਜੀ,
ਇਹ ਵੀ ਆ ਗਈ ਯਾਰ ਜਰਸੀ ਨਸਲ ਚ ਪੈਂਦੀ ਆ ਬੱਚੀ ਇਹ ਵੀ। ਤੇ ਬਾਕੀ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਨੇੜੇ ਆ ਕੇ ਜਾਨਵਰ ਨੂੰ ਤਸੱਲੀ ਕਰਕੇ ਵੀ ਲੈ ਜਾਇਆ ਕਰੋ, ਕਿਉਂਕਿ ਬਾਅਦ ਚੋਂ ਯਾਰ ਸੱਜਣੋ, ਲਾਂਭੇ ਵਾਲਾ ਕੰਮ ਨਾ ਕਰਿਆ ਕਰੋ ਵੀ ਕਿਸੇ ਵੀ ਸੱਜਣ ਨੂੰ ਆਪਾਂ ਜਾ ਕੇ ਲਾਂਭਾ ਦਿੰਦੇ ਆ ਵੀ ਜਾਨਵਰ ਇਦਾਂ ਦਾ ਨਿਕਲ ਗਿਆ ਜਾਂ ਉਦਾਂ ਦਾ ਨਿਕਲ ਗਿਆ। ਉਹ ਚੀਜ਼ ਦੀ ਯਾਰ ਤੁਸੀਂ ਤਸੱਲੀ ਕਰਕੇ ਲੈ ਜਾਇਆ ਕਰੋ।
ਨਾ।
ਤੇ ਬਾਕੀ ਮੇਨ ਗੱਲ ਜਿਹੜੀ ਇਹ ਨਸਲ ਹੁੰਦੀ ਆ ਜਰਸੀ, ਇੱਕ ਤਾਂ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਇਹਨਾਂ ਦੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਆ ਤੇ ਤਕਰੀਬਨ ਤਕਰੀਬਨ 99% ਯਾਰ ਇਹ ਠੰਡੀਆਂ ਸੀਲ ਹੀ ਹੁੰਦੀ ਆ। ਤੇ ਹੁਣ ਅੱਗੇ ਵਾਲੀ ਵੀ ਤੋਰ ਦਿਓ ਜੀ।
ਇਹਦਾ ਵੀਰੇ ਰੇਟ ਆਪਾਂ ਦੱਸਿਆ ਨਹੀਂ ਹੈਗਾ।
ਹਾਂ, ਇਹ ਕਿੰਨੇ ਦੀ ਦੇਵਾਂਗੇ?
ਇਹਦਾ 35,000 ਆ ਵੀਰੇ।
ਇਹ ਦੇ ਦਾਂਗੇ 35 ਦੀ।
ਹਾਂ, 33 ਹਾਂ ਨਾ ਬੱਸੀ।
ਠੀਕ ਆ ਗੱਲ। ਆ ਵੀ ਤੋਰ ਦੋ।
ਇਹ ਤੋਕੜ ਆ ਗਈ ਵੀਰੇ।
ਇਹ ਗੱਬਣ ਤਾਂ ਨਹੀਂ ਨਾਲ?
ਨਹੀਂ ਬਾਈ, ਗੱਬਣ ਨਹੀਂ, ਆਪਾਂ ਚੈੱਕ ਵੀ ਨਹੀਂ ਕਰਾਈ ਹੈਗੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ।
ਅੱਛਾ, ਇਹਦਾ ਦੂਜਾ ਸੂਆ।
ਹਾਂਜੀ।
ਕਿੰਨੇ ਕ ਟਾਈਮ ਦੀ ਸੂਈ ਹੋਈ ਆ ਇਹ?
ਸੂਈ ਹੋਊਗੀ 3 ਕੁ ਮਹੀਨੇ ਦੀ ਵੀਰੇ।
ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਬਾਈ।
ਅੱਛਾ, ਦੁੱਧ ਇਹ ਥੱਲੇ ਕਿੰਨਾ ਰੈਡੀ ਆ ਹੁਣ?
ਦੁੱਧ 7 ਕਿਲੋ।
ਦੁੱਧ 7 ਕਿਲੋ।
ਹਾਂ, ਆਈ ਆਪਣੇ ਕੋਲੇ, ਵਧਾ ਦੂਗੀ ਦੁੱਧ ਤਾਂ ਹੋਰ ਵੀ।
ਅੱਛਾ,
ਜਾਣੀ ਹੁਣ ਇਸ ਟਾਈਮ 7 ਕਿਲੋ ਆ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
17,000 ਵੀਰੇ ਫਿਕਸ ਜਮਾ।
ਇਹ ਦੇ ਦਾਂਗੇ 17 ਦੀ।
ਹਾਂਜੀ ਹਾਂ।
ਲੈ ਸੱਜਣੋ, ਇਹ ਵੱਛੀ ਮਿਲੂਗੀ ਤੁਹਾਨੂੰ 17,000 ਦੀ, ਕਿਉਂਕਿ ਯਾਰ ਘੱਟ ਰੇਟ ਲਾਉਣ ਵਾਲੇ ਸੱਜਣ ਵੀ ਹੁੰਦੇ ਨੇ, ਉਹਨਾਂ ਵਾਸਤੇ ਵੀ ਬਾਈ ਲੈ ਕੇ ਆਉਂਦਾ ਹੁੰਦਾ ਇੱਕ ਦੋ ਗਾਵਾਂ ਘੱਟ ਰੇਟ ਵਾਲੀਆਂ, ਇਹ ਉਹਨਾਂ 'ਚ ਹੀ ਆ ਗਈ।
ਅੱਜ ਤਾਂ ਹਾਂਜੀ।
ਇਹ ਮਿਲੂਗੀ ਤੁਹਾਨੂੰ 17,000 ਦੀ। ਇਹ ਹੈਗੀ ਆ ਤੋਕੜ ਗੱਬਣ ਬਾਈ, ਇਹ ਹੈ ਨਹੀਂ ਹਨਾ?
ਨਹੀਂ ਬਾਈ, ਆਪਾਂ ਨਾ ਤਾਂ ਚੈੱਕ ਕਰਾਈ ਆ, ਨਾ ਹੀ ਮਾਲਕਾਂ ਨੇ ਦੱਸਿਆ ਮੂਰੇ।
ਠੀਕ ਆ ਗੱਲ। ਆ ਗਈ ਸੱਜਣੋ ਬਲੈਕ ਜਰਸੀ ਬਾਈ, ਜਿਹੜੀ ਦੀ ਡਿਮਾਂਡ ਰਹਿੰਦੀ ਆ ਥੋੜੀ ਜਿਹੀ ਮਾਰਕੀਟ 'ਚ ਅੱਜ ਕੱਲ ਬਲੈਕ ਰੰਗ ਦੀ। ਇਹ ਲਾਡੀ ਕਿਹੜਾ ਸੂਆ?
ਇਹ ਪਲੂਣ ਹੀ ਆ ਬੱਚੀ ਬਾਈ।
ਅੱਛਾ, ਸੂਈ ਹੋਈ ਆ?
ਹਾਂ, ਸੂਈ ਹੋਈ ਆ, ਬੱਚਾ ਮਗਰ ਆ।
ਬੱਚਾ ਹੈਗਾ ਨਾਲ ਇਹਦੇ?
ਹੈਗਾ ਵੀਰੇ, ਹੈਗਾ ਬੱਚਾ।
ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਬਾਈ 13-14 ਦਿਨ ਸੂਈ ਨੂੰ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 9 ਕਿਲੋ।
ਦੁੱਧ 9 ਕਿਲੋ ਰੈਡੀ ਆ।
ਹਾਂਜੀ।
ਲੈ ਇਹ ਸੱਜਣੋ ਸੂਈ ਹੋਈ ਆ, ਜਿਵੇਂ ਦੱਸਿਆ ਬਾਈ ਨੇ, 13 ਤੋਂ 14 ਦਿਨ ਦੀ। ਦੁੱਧ ਇਹਦੇ ਥੱਲੇ ਹੈਗਾ ਹੁਣ 9 ਕਿਲੋ ਰੈਡੀ ਦਾ।
9 ਕਿਲੋ।
ਡੰਗ, ਦੋ ਡੰਗ, ਚਾਰ ਡੰਗ ਤੁਸੀਂ ਬਾਈ ਲਵੇ ਚੋ ਕੇ ਲਿਜਾ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ ਇਹਦੀ।
ਹਾਂ, ਚਵਾਈ ਪੋਲੀ ਐਨ ਵੀਰੇ। ਆਪਣੇ ਘਰੇ ਯਾਰ ਵੀਰੇ ਦੇਖ, ਡੰਗਰ ਥਣਾਂ ਦੀ ਗਾਰੰਟੀ ਵਾਲਾ ਮਿਲੂ।
ਚਵਾਈ ਚਬੂਈ ਓਕੇ ਆ। ਹਾਂਜੀ,
ਜੇ ਕੋਈ ਵੱਧ ਘੱਟ ਹੋਊ ਦੱਸਾਂਗੇ ਆਪਾਂ।
ਠੀਕ ਹੈ ਗੱਲ।
ਹਾਂਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ 98557 ਜੀ 98122।
ਤੇ ਬਾਕੀ ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।